ਜਦੋਂ ਕਹਿੰਦੇ ਪਰਿਵਾਰ ਦਾ ਵਿਛੋੜਾ ਪਿਆ ਤੇ ਸਰਸਾ ਨਦੀ ਪੂਰੇ ਉਫਾਨ ਤੇ ਸੀਗੀ, ਪੂਰੀ ਭਰੀ ਹੋਈ ਸੀ ਤੇ ਫਿਲਹਾਲ ਇਹਦੇ 'ਚ ਇੰਨਾ ਇੰਨਾ ਕੁ ਪਾਣੀ ਆ। ਇਹ ਇਤਿਹਾਸਕ ਗੁਰਦੁਆਰਾ ਸਾਹਿਬ ਆ ਜੀ। ਇੱਥੇ ਜਦੋਂ ਸਾਰਾ ਪਰਿਵਾਰ Guru Gobind Singh Ji ਦਾ ਵਿਛੜ ਗਿਆ ਤਾਂ ਫਿਰ ਉਹ ਵਿਛੜਨ ਤੋਂ ਬਾਅਦ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਉਹ ਇੱਥੇ ਆਏ ਤੇ ਉਹਨਾਂ ਨੇ ਪਹਿਲੀ ਰਾਤ ਇਸ ਸਥਾਨ ਤੇ ਕੱਟੀ ਸੀ। ਇੱਥੇ ਕੁਮਾ ਮਾਸ਼ਕੀ ਜੀ ਜਿਹੜੇ ਸੀਗੇ ਉਹ ਬੇੜੀ ਚਲਾਉਂਦੇ ਹੁੰਦੇ ਸੀ। ਸਰਸਾ ਕੰਢੇ ਪਰਿਵਾਰ ਵਿਛੜਨ ਤੋਂ ਬਾਅਦ Guru Gobind Singh Ji ਇੱਥੇ ਆਏ ਤੇ ਇਹ ਉਹ ਸਥਾਨ ਆ ਜਿੱਥੇ ਕਿ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ Guru Gobind Singh ਜੀਆਂ ਨੂੰ ਮਿਲ ਸਕਦੇ ਸੀ। ਇਹ ਕੈਨੌਰ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ, ਜਿੱਥੇ ਦੂਜੀ ਰਾਤ ਕੱਟੀ ਸੀ ਛੱਪੜੀ ਕਿਨਾਰੇ। ਸੋ ਇਹ ਛੱਪੜੀ ਆ, ਇੱਥੇ ਹੁਣ ਵੀ ਪਾਣੀ ਖੜਾ, ਹਾਲਾਂਕਿ ਕੁਛ ਨਾ ਕੁਛ ਜਿਹੜਾ ਹੈਗਾ ਜਿਵੇਂ ਇਹਦੇ ਵਿਚਾਲ ਦੀ ਰਸਤਾ ਇਹ ਮੈਨੂੰ ਲੱਗਦਾ ਬਾਅਦ ਚ ਬਣਾਇਆ ਗਿਆ ਹੋਣਾ। ਤੇ ਇਧਰਲੇ ਪਾਸੇ ਆ ਪੌੜੀਆਂ, ਇਹ ਵੀ ਬਾਅਦ ਚ ਬਣਾਈਆਂ ਗਈਆਂ ਨੇ। ਇੱਥੇ ਆ ਛੱਪੜੀ ਕਿਨਾਰੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੇ ਦੂਜੀ ਰਾਤ ਕੱਟੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ Saity Singh, ਪਿੰਡ ਤਾਮਕੋਟ, ਜ਼ਿਲ੍ਹਾ ਮਾਨਸਾ ਤੋਂ ਤੇ ਤੁਸੀਂ ਦੇਖ ਰਹੇ ਹੋ Music Movie TV. ਸੋ ਪਿਛਲੇ ਵੀਡੀਓ 'ਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਸੀ ਅਨੰਦਪੁਰ ਸਾਹਿਬ ਦੇ ਤੇ ਇਤਿਹਾਸ ਮੁਤਾਬਕ ਆਪਾਂ ਤੁਹਾਨੂੰ ਜਾਣਕਾਰੀ ਦਿੱਤੀ ਕਿ ਇੱਥੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਕਿਵੇਂ ਛੱਡਿਆ। ਸੋ ਕਿਲ੍ਹਾ ਛੱਡਣ ਤੋਂ ਬਾਅਦ Guru Gobind Singh Ji ਤੇ ਪੂਰਾ ਪਰਿਵਾਰ ਜਿਹੜਾ ਉਹ ਸਰਸਾ ਨਦੀ ਤੇ ਵਿਛੜ ਗਏ ਸੀ, ਉੱਥੇ ਜਾ ਕੇ ਘੇਰਾ ਪਾ ਲਿਆ ਸੀ ਫੌਜਾਂ ਨੇ। ਸੋ ਹੁਣ ਆਪਾਂ ਚੱਲਾਂਗੇ ਜੀ ਸਰਸਾ ਨਦੀ ਦੇ ਕੰਢੇ ਤੇ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਉੱਥੇ ਬਣਿਆ ਹੋਇਆ ਤੇ ਹੁਣ ਆਪਾਂ ਤੁਹਾਨੂੰ ਉੱਥੋਂ ਦੇ ਦਰਸ਼ਨ ਕਰਵਾਵਾਂਗੇ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਨਾਲ ਨਾਲ ਆਪਾਂ ਤੁਹਾਨੂੰ ਜਿਹੜਾ ਰਸਤਾ ਉਹਦਾ ਵੀ ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਜਿੰਨਾ ਕੁ ਆਪਾਂ ਦਿਖਾ ਸਕੇ, ਜਿਨ੍ਹਾਂ ਰਾਹਾਂ ਤੋਂ ਕਦੇ Guru Gobind Singh Ji ਉਹਨਾਂ ਦਾ ਸਾਰਾ ਪਰਿਵਾਰ ਉਹਨਾਂ ਰਾਹਾਂ ਤੋਂ ਲੰਘਿਆ ਸੀ। ਅਨੰਦਪੁਰ ਸਾਹਿਬ ਤੋਂ ਜਦੋਂ ਪਰਿਵਾਰ ਵਿਛੋੜਾ ਸਾਹਿਬ ਨੂੰ ਜਾਂਦੇ ਹਾਂ ਆਪਾਂ ਤਾਂ ਕੀਰਤਪੁਰ ਸਾਹਿਬ ਹੋ ਕੇ, ਅਨੰਦਪੁਰ ਸਾਹਿਬ ਤੋਂ 25-26 ਕਿਲੋਮੀਟਰ ਦਾ ਰਸਤਾ ਤੇ ਹੁਣ ਆਪਾਂ ਕੀਰਤਪੁਰ ਸਾਹਿਬ ਕੋਲੋਂ ਲੰਘ ਰਹੇ ਹਾਂ। ਇਹਨਾਂ ਹੀ ਰਾਹਾਂ ਨੂੰ ਮਹਿਸੂਸ ਕੀਤਾ ਜਾਂਦਾ ਕਿਉਂਕਿ ਇਹ ਸਾਰੇ ਰੋਡ ਨੂੰ Guru Gobind Singh Ji ਮਾਰਗ ਕਿਹਾ ਜਾਂਦਾ। ਇਹਨਾਂ ਹੀ ਰਾਹਾਂ ਤੋਂ ਉਸ ਸਮੇਂ Guru Gobind Singh Ji, ਸਾਰੇ ਸਿੰਘ ਤੇ ਸਾਰਾ ਪਰਿਵਾਰ ਇੱਥੋਂ ਦੀ ਲੰਘਿਆ।
ਜਦੋਂ Guru Gobind Singh Ji ਤੇ ਸਾਰੇ ਸਿੰਘਾਂ ਨੇ, Guru Gobind Singh ਜੀਆਂ ਦੇ ਸਾਰੇ ਪਰਿਵਾਰ ਨੇ ਅਨੰਦਪੁਰ ਸਾਹਿਬ ਛੱਡਿਆ ਤਾਂ Guru Gobind Singh Ji ਸਰਸਾ ਨਦੀ ਤੇ ਜਾ ਕੇ ਉਹਨਾਂ ਦਾ ਵਿਛੋੜਾ ਪੈਂਦਾ। ਤਾਂ ਕਹਿੰਦੇ ਉਸ ਤੋਂ ਪਹਿਲਾਂ ਜਿਹੜੇ ਸੀਗੇ ਜਿਹੜਾ ਪਰਿਵਾਰ ਸੀ ਉਹ ਇਸ ਤਰ੍ਹਾਂ ਨਾਲ ਜ਼ਿੰਮੇਵਾਰੀਆਂ ਸੀਗੀਆਂ ਕਿ Guru Gobind Singh ਜੀਆਂ ਦੇ ਨਾਲ ਕੁਝ ਸਿੰਘ ਸੀਗੇ, ਉਹਨਾਂ ਦੇ ਨਾਲ Guru Gobind Singh ਜੀਆਂ ਦੇ ਨਾਲ ਮੌਜੂਦ ਸੀ ਤੇ ਮਾਤਾ ਗੁਜਰੀ ਜੀਆਂ ਦੇ ਨਾਲ ਛੋਟੇ ਸਾਹਿਬਜ਼ਾਦੇ ਸੀਗੇ ਤੇ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀਆਂ ਨਾਲ ਭਾਈ ਮਣੀ ਸਿੰਘ ਜੀਆਂ ਦੀ ਡਿਊਟੀ ਸੀ। ਸੋ ਵੱਡੇ ਸਾਹਿਬਜ਼ਾਦਿਆਂ ਨਾਲ ਭਾਈ ਉਦੇ ਸਿੰਘ ਜੀ ਉਹ ਸੀਗੇ। ਸੋ ਅਨੰਦਪੁਰ ਸਾਹਿਬ ਤੋਂ ਚੱਲ ਕੇ ਜਦੋਂ Guru Gobind Singh Ji ਤੇ ਸਾਰਾ ਪਰਿਵਾਰ ਸਰਸਾ ਦੇ ਕੰਢੇ ਕਹਿੰਦੇ ਪਹੁੰਚੇ ਉੱਥੇ, ਤੇ ਉਹਨਾਂ ਨੇ ਰਾਤ ਨੂੰ ਇਸ ਕਰਕੇ ਸਰਸਾ ਨੂੰ ਪਾਰ ਕਰਨਾ ਠੀਕ ਨਹੀਂ ਸਮਝਿਆ ਕਿਉਂਕਿ ਸਰਸਾ ਉਸ ਸਮੇਂ ਪਾਣੀ ਦੀ ਫੁੱਲ ਭਰੀ ਹੋਈ ਸੀ। ਕਿਹਾ ਜਾਂਦਾ ਕਿ ਜਦੋਂ ਉਹਨੂੰ ਕ੍ਰਾਸ ਕਰਨ ਲੱਗੇ ਕੁਛ ਕੁ ਸਿੰਘ ਉਹਦੇ ਚ ਘੋੜਿਆਂ ਸਮੇਤ ਜਿਹੜੇ ਸਿੰਘਾਂ ਨੂੰ ਰੋੜ ਕੇ ਲੈ ਗਈ ਸੀ ਸਰਸਾ ਨਦੀ। ਤੇ ਜਦੋਂ Guru Gobind Singh Ji ਤੇ ਸਾਰਾ ਪਰਿਵਾਰ ਕਹਿੰਦੇ ਉੱਥੇ ਸਵੇਰ ਦਾ ਸਮਾਂ ਸੀ ਜਦੋਂ ਮੁਗਲੀ ਫੌਜਾਂ ਤੇ ਪਹਾੜੀ ਰਾਜਿਆਂ ਨੇ ਉੱਥੇ ਜਾ ਕੇ ਹਮਲਾ ਕੀਤਾ, ਚੜ੍ਹਾਈ ਕੀਤੀ। ਉਦੋਂ ਸਵੇਰ ਦਾ ਸਮਾਂ ਸੀ ਤੇ ਆਸਾ ਦੀ ਵਾਰ ਦਾ ਕੀਰਤਨ ਹੋ ਰਿਹਾ ਸੀ। ਤੇ ਬਾਕੀ ਆਪਾਂ ਤੁਹਾਨੂੰ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਵੀ ਬਹੁਤ ਸਾਰੇ ਸਿੰਘ ਤਾਂ ਜਿਵੇਂ ਭਾਈ ਮਹਾ ਸਿੰਘ ਹੋਰਾਂ ਨੇ ਬੇਦਾਵਾ ਲਿਖਿਆ ਸੀ ਉੱਥੇ, ਬਹੁਤ ਸਾਰੇ ਸਿੰਘ ਉੱਥੋਂ ਵੀ ਅਨੰਦਪੁਰ ਸਾਹਿਬ ਦੇ ਕਿਲ੍ਹੇ 'ਚੋਂ ਵੀ ਚਲੇ ਗਏ ਸੀ ਬੇਦਾਵਾ ਲਿਖ ਕੇ। ਆਪਾਂ ਤੁਹਾਨੂੰ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ ਤੇ ਸਰਸਾ ਨਦੀ ਆ ਜਿਹੜੀ ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਫਿਲਹਾਲ ਤਾਂ ਉਹ ਸੁੱਕੀ ਪਈ ਆ, ਪਰ ਆਪਾਂ ਕਿਉਂਕਿ ਇਤਿਹਾਸ ਜੁੜਿਆ ਹੋਇਆ ਸਰਸਾ ਦੇ ਕੰਢੇ ਤੇ ਵਿਛੋੜਾ ਪਿਆ ਤਾਂ ਆਪਾਂ ਸਾਰਾ ਤੁਹਾਨੂੰ ਉਹ ਦਿਖਾਵਾਂਗੇ। ਬਾਕੀ ਜਦੋਂ ਸਾਰਾ ਪਰਿਵਾਰ ਵਿਛੜਿਆ ਕਹਿੰਦੇ ਉਸ ਤੋਂ ਬਾਅਦ Guru Gobind Singh Ji ਇੱਕ ਵਾਰੀ ਇੱਥੇ ਰੋਪੜ ਗੁਰਦੁਆਰਾ ਟਿੱਬੀ ਸਾਹਿਬ ਬਣਿਆ ਹੋਇਆ, ਇੱਕ ਵਾਰੀ ਕਹਿੰਦੇ Guru Gobind Singh Ji ਉੱਥੇ ਵੀ ਆਏ ਤੇ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ, ਮਾਤਾ ਹੋਰੀ ਕਹਿੰਦੇ ਦਿੱਲੀ ਨੂੰ ਚਲੇ ਗਏ ਸੀ। ਇਹ ਵੀ ਆਪਾਂ ਤੁਹਾਨੂੰ ਸਾਰਾ ਅੱਗੇ ਅੱਗੇ ਜਿਹੜਾ ਇਤਿਹਾਸ ਆ ਉਹ ਸਾਰਾ ਦਿਖਾਉਂਦੇ ਜਾਵਾਂਗੇ ਕਿਉਂਕਿ ਇੱਕ ਵਾਰੀ ਵਿਛੜਨ ਤੋਂ ਬਾਅਦ Guru Gobind Singh Ji, ਜਿਵੇਂ ਆਪਾਂ ਇਤਿਹਾਸ ਪੜ੍ਹਿਆ ਕਿ Guru Gobind Singh Ji ਵੱਡੇ ਸਾਹਿਬਜ਼ਾਦਿਆਂ ਨਾਲ ਚਮਕੌਰ ਦੀ ਗੜ੍ਹੀ 'ਚ ਫਿਰ ਉੱਥੇ ਜੰਗ ਲੜਦੇ ਨੇ ਤੇ ਛੋਟੇ ਸਾਹਿਬਜ਼ਾਦੇ ਉਦੋਂ ਅੱਗੇ ਕੁੰਮਾ ਮਾਸ਼ਕੀ ਜੀ ਜਿੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਉੱਥੇ ਰਾਤ ਰੁਕਦੇ ਨੇ। ਉਹ ਤੋਂ ਬਾਅਦ ਗੰਗੂ ਉਹਨਾਂ ਨੂੰ ਆਪਣੇ ਘਰ ਲੈ ਕੇ ਜਾਂਦੇ ਨੇ। ਫਿਰ ਅੱਗੇ ਦੀ ਅੱਗੇ ਉਹ ਸਾਰਾ ਇਤਿਹਾਸ ਆ ਜਿਹੜਾ ਲੜੀਵਾਰ ਤੁਰਦਾ।
ਇੱਥੇ ਸਰਸਾ ਨੰਗਲ ਪਿੰਡ ਤੋਂ ਆਪਾਂ ਜਦੋਂ ਅਨੰਦਪੁਰ ਤੋਂ ਕੀਰਤਪੁਰ ਸਾਹਿਬ, ਰੋਪੜ ਨੂੰ ਆਪਾਂ ਜਾ ਰਹੇ ਹਾਂ ਇਸ ਟਾਈਮ, ਤੇ ਸਰਸਾ ਨੰਗਲ ਪਿੰਡ ਆਉਂਦਾ ਇੱਥੇ, ਜਿਹੜਾ ਕੱਟ ਪਊਗਾ ਤੁਸੀਂ ਇੱਥੋਂ ਜਾ ਸਕਦੇ ਹੋ। ਪਰਲਾ ਰੋਡ ਜਿਹੜਾ, ਜੇ ਆਪਾਂ ਰੋਪੜ ਕੰਨੋਂ ਆਉਂਦੇ ਹੋ ਤਾਂ ਉਹ ਰੋਡ ਜਿਹੜਾ ਉਧਰੋਂ ਮੁੜਦਾ, ਅਸਲ 'ਚ ਤੁਸੀਂ ਉਧਰ ਦੀ ਗੱਡੀ ਨਾ ਪਾਇਓ, ਮੋਟਰਸਾਈਕਲ ਵਗੈਰਾ ਆ ਜਾਂਦੇ ਨੇ, ਉਧਰ ਦੀ ਗੱਡੀ ਕਹਿੰਦੇ ਨਹੀਂ ਆਉਂਦੀ। ਸੋ ਗੱਡੀ ਇਧਰੋਂ ਅਨੰਦਪੁਰ ਸਾਈਡ ਵਾਲੇ ਦੀ ਤੁਸੀਂ ਮੁੜਨਾ। ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੇ ਇੱਥੇ ਗੇਟ ਵੀ ਬਣਿਆ ਹੋਇਆ। ਵਾਹਿਗੁਰੂ। ਜਿੰਨਾ ਜਿੰਨਾ ਰਾਹਾਂ ਤੇ ਆਪਾਂ ਸਫ਼ਰ ਕਰ ਰਹੇ ਹਾਂ, ਉਵੇਂ ਉਵੇਂ ਉਹ ਚੀਜ਼ਾਂ ਮਹਿਸੂਸ ਹੋ ਰਹੀਆਂ ਕਿ ਇੱਥੋਂ ਦੀ Guru Gobind Singh Ji ਲੰਘੇ, ਸਾਰਾ ਪਰਿਵਾਰ ਲੰਘਿਆ, ਕਿਵੇਂ ਉਹ ਘੋੜਿਆਂ ਤੇ ਸਾਰੇ ਸਿੰਘ ਹੋਣਗੇ ਹਨਾ, ਤੇ ਮਗਰ ਉਹਨਾਂ ਦੇ ਮੁਗਲਾਂ ਦੀਆਂ ਫੌਜਾਂ ਨੇ ਜਿਹੜਾ ਸੀਗਾ ਉਹਨਾਂ ਦਾ ਪਿੱਛਾ ਕੀਤਾ। ਇੱਥੋਂ ਸਾਹਮਣੇ ਵੀ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਵਿਛੋੜਾ ਸਾਹਿਬ ਗੁਰਦੁਆਰਾ। ਵੱਡੇ ਰੋਡ ਤੋਂ ਕਿਲੋਮੀਟਰ ਦੀ ਦੂਰੀ ਤੇ ਗੁਰਦੁਆਰਾ ਸਾਹਿਬ ਮੌਜੂਦ ਹੈ, ਸਰਸਾ ਦੇ ਕੰਢੇ ਤੇ। ਅਨੰਦਪੁਰ ਸਾਹਿਬ ਤੋਂ ਚੱਲ ਕੇ ਆਪਾਂ ਹੁਣ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਵੱਡੇ ਰੋਡ ਤੋਂ, ਅਨੰਦਪੁਰ ਤੋਂ ਜਦੋਂ ਆਪਾਂ ਰੋਪੜ ਨੂੰ ਜਾਂਦੇ ਹਾਂ ਤਾਂ ਭਰਤਗੜ੍ਹ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਗੇਟ ਆਉਂਦਾ, ਗੇਟ ਬਣਿਆ ਹੋਇਆ ਵੱਡੇ ਰੋਡ ਤੇ, ਕਿਲੋਮੀਟਰ ਵੱਡੇ ਰੋਡ ਦੀ ਦੂਰੀ ਤੋਂ gurdwara vichora sahib ਸਥਿਤ ਹੈ। ਇੱਥੇ ਹੀ ਸਰਸਾ ਨਦੀ ਵਗਦੀ ਸੀ। ਫਿਲਹਾਲ ਤਾਂ ਉਹ ਸੁੱਕੀ ਹੈ ਨਦੀ, ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਇਸ ਸਥਾਨ ਤੇ Guru Gobind Singh Ji ਦਾ ਜਿਹੜਾ ਸਾਰਾ ਪਰਿਵਾਰ ਸੀ ਉਹ ਵਿਛੜ ਗਿਆ ਸੀ। ਇੱਥੇ ਇਤਿਹਾਸ ਵੀ ਲਿਖਿਆ ਹੋਇਆ ਤੇ ਗੁਰਦੁਆਰਾ ਕਾਫੀ ਉੱਚਾ ਬਣਿਆ ਹੋਇਆ। ਇਹ ਸਾਰੇ ਏਰੀਆ ਪਹਾੜੀ ਏਰੀਆ ਵੈਸੇ ਤਾਂ। ਇੱਥੇ ਇਹਨਾਂ ਨੇ ਇਤਿਹਾਸ ਲਿਖਿਆ ਹੋਇਆ ਹੈ। ਇਸ ਸਥਾਨ ਤੇ ਸ੍ਰੀ Guru Gobind Singh Ji ਪਰਿਵਾਰ ਤੇ ਸਿੰਘਾਂ ਸਮੇਤ ਕਿਲ੍ਹਾ ਆਨੰਦਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਛੱਡ ਕੇ ਅੰਮ੍ਰਿਤ ਵੇਲੇ ਪਹੁੰਚੇ। ਆਸਾ ਦੀ ਵਾਰ ਦਾ ਕੀਰਤਨ ਆਰੰਭ ਕੀਤਾ। ਬਹੀਰ ਨੇ ਕੀਰਤਪੁਰ ਸਾਹਿਬ ਪਾਰ ਕੀਤਾ। ਬਾਈ ਧਾਰ ਦੇ ਪਹਾੜੀ ਰਾਜਿਆਂ ਅਤੇ ਮੁਗਲ ਫੌਜਾਂ ਨੇ ਕਸਮਾਂ ਤੋੜ ਕੇ ਹੱਲਾ ਕਰ ਦਿੱਤਾ। ਸ਼ਾਹੀ ਟਿੱਬੀ ਤੇ ਭਾਈ ਉਦੇ ਸਿੰਘ 50 ਸਿੰਘਾਂ ਦੇ ਜਥੇ ਨਾਲ ਦਿਨ ਚੜ੍ਹਦੇ ਤੱਕ ਸ਼ਹੀਦੀਆਂ ਪਾ ਗਏ। ਸਰਸਾ ਨਦੀ ਦੇ ਕੰਢੇ ਤੋਂ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਜ਼ੋਰਾਵਰ ਸਿੰਘ ਤੇ ਸਾਹਿਬ ਬਾਬਾ ਫਤਿਹ ਸਿੰਘ ਨਾਲ ਸਰਸਾ ਨਦੀ ਪਾਰ ਕੀਤੀ। ਗੁਰੂ ਸਾਹਿਬ ਜੀ ਨੇ ਆ ਰਹੀ ਫੌਜ ਨੂੰ ਰੋਕਣ ਲਈ ਭਾਈ ਜੀਵਨ ਸਿੰਘ, ਭਾਈ ਜੈਤਾ ਜੀ ਨੂੰ ਸਰਸਾ ਕੰਢੇ ਤੇ ਮੁਗਲ ਫੌਜਾਂ ਨਾਲ ਮੁਕਾਬਲਾ ਕਰਨ ਦਾ ਆਦੇਸ਼ ਦਿੱਤਾ। ਗੁਰੂ ਜੀ ਸਿੰਘਾਂ ਦੇ ਜਥੇ ਨਾਲ ਇੱਥੋਂ ਕੋਟਲਾ ਨਿਹੰਗ ਖਾਂ ਵੱਲ ਚਲੇ ਗਏ। ਸਰਸਾ ਨਦੀ ਦੇ ਕੰਢੇ ਹੋਈ ਘਮਸਾਨ ਦੀ ਜੰਗ ਵਿੱਚ ਭਾਈ ਜੀਵਨ ਸਿੰਘ ਨੇ ਮੈਦਾਨੇ ਜੰਗ ਵਿੱਚ ਆਪਣੇ ਆਖਰੀ ਸਵਾਸ ਤੱਕ ਮੁਗਲ ਫੌਜਾਂ ਨੂੰ ਅੱਗੇ ਵਧਣ ਨਹੀਂ ਦਿੱਤਾ। ਦੁਸ਼ਮਣ ਫੌਜ ਵੱਲੋਂ ਚਲਾਈ ਬੰਦੂਕ ਦੀ ਗੋਲੀ ਉਹਨਾਂ ਦੇ ਮੱਥੇ ਵਿੱਚ ਵੱਜਣ ਨਾਲ ਸ਼ਹੀਦੀ ਪ੍ਰਾਪਤ ਕਰ ਗਏ। ਇਹ ਇਤਿਹਾਸ ਹੈ ਜੀ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਦਾ। ਪੌੜੀਆਂ ਇੱਥੇ ਵੀ ਕਾਫੀ ਨੇ ਕਿਉਂਕਿ ਗੁਰਦੁਆਰਾ ਸਾਹਿਬ ਬਹੁਤ ਉੱਚੇ ਥਾਂ 'ਤੇ ਨੇ। ਤੇ ਅਨੰਦਪੁਰ ਸਾਹਿਬ ਵੀ ਆਪਾਂ 132 ਪੌੜੀਆਂ ਚੜ੍ਹ ਕੇ ਆਏ ਹਾਂ, ਇੱਕ ਪਾਸੇ 84 ਪੌੜੀਆਂ, ਉਹ ਚਲੋ ਆਪਾਂ ਅੱਧ 'ਚ ਹੀ ਮੁੜ ਆਏ ਸੀ। ਇਹ ਸਾਰਾ ਪਹਾੜੀ ਏਰੀਆ ਹੋਣ ਕਰਕੇ ਉੱਚੀਆਂ ਥਾਵਾਂ 'ਤੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਜਿੱਥੇ ਜਿੱਥੇ ਇਤਿਹਾਸ ਮੁਤਾਬਕ ਜਗ੍ਹਾ ਸੀਗੀ ਉੱਥੇ ਹੀ ਗੁਰਦੁਆਰਾ ਸਾਹਿਬ ਬਣਾਇਆ ਗਿਆ। ਦਰਬਾਰ ਸਾਹਿਬ ਹੈ, ਬਿਲਕੁਲ ਉੱਪਰ ਹੀ ਬਣਿਆ ਹੋਇਆ। ਵਾਹਿਗੁਰੂ ਵਾਹਿਗੁਰੂ। ਇੱਧਰਲੇ ਪਾਸੇ ਗੁਰਦੁਆਰਾ ਸਾਹਿਬ, ਦਰਬਾਰ ਸਾਹਿਬ ਆ। ਸਰਸਾ ਨਦੀ ਕਹਿੰਦੇ ਕਿਸੇ ਸਮੇਂ ਇੱਥੋਂ ਦੀ ਵਹਿੰਦੀ ਹੁੰਦੀ ਸੀ ਤੇ ਹੁਣ ਇਸ ਟਾਈਮ ਜਿਹੜਾ ਉਹ ਥੋੜ੍ਹਾ ਜਿਹਾ ਪਿੱਛੇ ਹਟ ਗਈ। ਆਪਾਂ ਤੁਹਾਨੂੰ ਅੱਗੇ ਜਾ ਕੇ ਸਰਸਾ ਨਦੀ ਵੀ ਦਿਖਾਉਂਦੇ ਹਾਂ। ਹੁਣ ਆਪਾਂ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਤੁਹਾਨੂੰ ਕੁੰਮਾ ਮਾਸ਼ਕੀ ਜੀ ਗੁਰਦੁਆਰਾ ਸਾਹਿਬ ਉੱਥੇ ਬਣਿਆ ਹੋਇਆ, ਆਪਾਂ ਤੁਹਾਨੂੰ ਉੱਥੇ ਲੈ ਕੇ ਚੱਲਦੇ ਹਾਂ ਜਿੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੇ ਪਹਿਲੀ ਰਾਤ ਕੱਟੀ ਸੀ ਇੱਥੇ।
ਤੇ ਇਦੋਂ ਅੱਗੇ ਉਹਨਾਂ ਨੂੰ, ਮਾਤਾ ਜੀਆਂ ਨੂੰ ਤੇ ਸਾਹਿਬਜ਼ਾਦਿਆਂ ਨੂੰ ਗੰਗੂ ਬਾਹਮਣ ਆਪਣੇ ਨਾਲ ਲੈ ਗਿਆ ਸੀ। ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਜਦੋਂ ਆਪਾਂ ਕੁੰਮਾ ਮਾਸ਼ਕੀ ਗੁਰਦੁਆਰਾ ਸਾਹਿਬ ਨੂੰ ਜਾਂਦੇ ਹਾਂ ਤਾਂ ਇੱਥੇ ਦੋ ਰਸਤੇ ਨਿਕਲਦੇ ਨੇ, ਇੱਕ ਇੱਧਰ ਨੂੰ ਚੱਲ ਜਾਂਦਾ ਨਹਿਰ ਦੇ ਕੰਢੇ ਕੰਢੇ, ਇੱਕ ਇੱਧਰ ਨੂੰ। ਆਪਾਂ ਖੱਬੇ ਹੱਥ ਮੁੜਨਾ ਗੁਰਦੁਆਰਾ ਕੁੰਮਾ ਮਾਸ਼ਕੀ ਜੀ ਜਾਣ ਵਾਸਤੇ, ਕਨੈਕਟਰ ਸਾਈਡ। ਬਾਕੀ ਇਹ ਗੁਰਦੁਆਰਾ ਸਾਹਿਬ ਆ ਜਿਹੜਾ ਕੁੰਮਾ ਮਾਸ਼ਕੀ ਜੀ, ਇਹ ਥੋੜੇ ਸਮੇਂ ਤੋਂ ਹੀ ਪਤਾ ਲੱਗਿਆ ਕਿ 2004 ਦੇ ਵਿੱਚ ਇੱਥੇ ਕਹਿੰਦੇ ਭਾਲ ਹੋਈ ਸੀ ਵੀ ਇੱਥੇ ਵੀ ਇਸ ਸਥਾਨ ਤੇ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਨੇ ਪਹਿਲੀ ਰਾਤ ਕੱਟੀ ਸੀ। ਇਹ ਰਹਿ ਗਈ ਜੀ ਉਹ ਸਰਸਾ ਨਦੀ, ਜਿਸ ਨਦੀ ਤੇ ਵਿਛੋੜਾ ਪਿਆ ਸੀ ਸਾਰੇ ਪਰਿਵਾਰ ਦਾ। ਜਦੋਂ ਕਹਿੰਦੇ ਪਰਿਵਾਰ ਦਾ ਵਿਛੋੜਾ ਪਿਆ ਤੇ ਸਰਸਾ ਨਦੀ ਪੂਰੇ ਉਫਾਨ ਤੇ ਸੀਗੀ, ਪੂਰੀ ਭਰੀ ਹੋਈ ਸੀ ਤੇ ਫਿਲਹਾਲ ਇਹਦੇ 'ਚ ਇੰਨਾ ਇੰਨਾ ਕੁ ਪਾਣੀ ਆ। ਜਦੋਂ ਆਪਾਂ ਗੁਰਦੁਆਰਾ ਕੁੰਮਾ ਮਾਸ਼ਕੀ ਨੂੰ ਜਾਂਦੇ ਹਾਂ ਤਾਂ ਇਹ ਰਾਹ ਦੇ ਵਿੱਚ ਆਉਂਦੀ ਹੈ। ਸੋ ਇਹ ਤੁਸੀਂ ਸਾਰਾ ਇਕੱਠਾ ਹੀ ਕਰ ਸਕਦੇ ਹੋ। ਇੱਧਰਲੇ ਪਾਸੇ ਨਾਲ ਨਾਲ ਨਹਿਰ ਵੀ ਵਗਦੀ ਹੈ ਇਹਦੇ। ਕੁੰਮਾ ਮਾਸ਼ਕੀ ਗੁਰਦੁਆਰਾ ਸਾਹਿਬ ਦੀ ਗੱਲ ਕਰੀਏ ਤਾਂ ਪਿੰਡ ਪੈਂਦਾ ਜੀ ਚੱਕ ਢੇਰੀ, ਵਿਛੋੜਾ ਸਾਹਿਬ ਤੋਂ 10 ਕੁ ਕਿਲੋਮੀਟਰ ਦੀ ਦੂਰੀ ਦਿਖਾ ਰਿਹਾ ਨੈਟ ਤੇ। ਗੁਰਦੁਆਰਾ ਸਾਹਿਬ ਜਿਹੜਾ ਕੁੰਮਾ ਮਾਸ਼ਕੀ ਜੀ ਗੁਰਦੁਆਰਾ ਸਾਹਿਬ ਆ ਨਾ, ਉਹ ਢੇਰਾਂ ਚੱਕ ਪਿੰਡ ਤੋਂ ਬਾਅਦ ਆ ਡਰੇਨ ਜੀ ਆਉਂਦੀ ਆ, ਇਹ ਲੰਘ ਕੇ ਉਹ ਪਿੰਡ ਸਾਰਾ ਕ੍ਰਾਸ ਕਰਕੇ ਇਹ ਡਰੇਨ ਦਾ ਪੁਲ ਲੰਘ ਕੇ ਇਦੋਂ ਅੱਗੇ ਗੁਰਦੁਆਰਾ ਸਾਹਿਬ ਹੈ ਜੀ ਉਹ। Gurdwara vichora sahib ਦਰਸ਼ਨ ਕਰਨ ਤੋਂ ਬਾਅਦ ਹੁਣ ਆਪਾਂ ਪਹੁੰਚ ਚੁੱਕੇ ਹਾਂ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਗੁਰਦੁਆਰਾ ਸਾਹਿਬ, ਜਿਹੜਾ ਕਿ ਰੂਪਨਗਰ ਦੇ ਪਿੰਡ ਚੱਕ ਢੇਰਾਂ ਤੋਂ ਵੀ 2 ਕਿਲੋਮੀਟਰ ਵਾਂਗੂ ਅੱਗੇ ਨਹਿਰ ਟੱਪ ਕੇ ਆਉਣਾ ਪੈਂਦਾ ਤੁਹਾਨੂੰ। ਦੋ ਪੁਲ ਕ੍ਰਾਸ ਕਰਨੇ ਪੈਂਦੇ ਨੇ, ਜਿਵੇਂ ਕਿ ਆਪਾਂ ਤੁਹਾਨੂੰ ਵੀਡੀਓ 'ਚ ਵੀ ਦਿਖਾਇਆ। ਥੋੜਾ ਜਿਹਾ ਮੁਸ਼ਕਲ ਨਾਲ ਆਉਣਾ ਪੈਂਦਾ, ਪਰ ਜਦੋਂ ਆਪਾਂ ਚੱਕ ਢੇਰਾਂ ਵੀ ਪਹੁੰਚਦੇ ਹਾਂ, ਉੱਥੇ ਗੁਰਦੁਆਰਾ ਪਿਲਕਣਸਰ ਬਣਿਆ ਹੋਇਆ, ਆਪਾਂ ਤੁਹਾਨੂੰ ਉਹ ਵੀ ਰਸਤੇ ਦੇ ਵਿੱਚ ਦਰਸ਼ਨ ਕਰਵਾਏ ਉਸ ਗੁਰਦੁਆਰਾ ਸਾਹਿਬ ਦੇ ਵੀ। ਤੇ ਇਹ ਇਤਿਹਾਸਕ ਗੁਰਦੁਆਰਾ ਸਾਹਿਬ ਆ ਜੀ। ਇੱਥੇ ਜਦੋਂ ਸਾਰਾ ਪਰਿਵਾਰ Guru Gobind Singh Ji ਦਾ ਵਿਛੜ ਗਿਆ, ਤਾਂ ਫਿਰ ਉਹ ਵਿਛੜਨ ਤੋਂ ਬਾਅਦ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਉਹ ਇੱਥੇ ਆਏ ਤੇ ਉਹਨਾਂ ਨੇ ਪਹਿਲੀ ਰਾਤ ਇਸ ਸਥਾਨ ਤੇ ਕੱਟੀ ਸੀ।
ਇੱਥੇ ਕੁਮਾ ਮਾਸ਼ਕੀ ਜੀ ਜਿਹੜੇ ਸੀਗੇ ਉਹ ਬੇੜੀ ਚਲਾਉਂਦੇ ਹੁੰਦੇ ਸੀ ਤੇ ਉਹਨਾਂ ਦੇ ਕੋਲੇ ਇੱਥੇ ਇੱਕ ਛੱਪੜੀ ਦੇ ਕਿਨਾਰੇ ਤੇ ਉਹਨਾਂ ਨੇ ਪਹਿਲੀ ਰਾਤ ਕੱਟੀ ਸੀ। ਇੱਥੇ ਹੁਣ ਜਿਹੜੇ ਯਾਤਰੀ ਆ ਉਹ ਆਉਣ ਲੱਗੇ ਨੇ। ਇਹ ਸਥਾਨ ਆ ਜਿਹੜਾ ਉਹ 2004 ਚ ਖੋਜ ਹੋਈ ਹੈ ਇੱਥੇ, ਤੇ 2007 ਚ ਕਹਿੰਦੇ ਇੱਥੇ ਪਹਿਲੀ ਵਾਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ ਪ੍ਰਕਾਸ਼ ਹੋਇਆ ਇਸ ਸਥਾਨ ਤੇ। ਬਾਕੀ ਉਸਾਰੀ ਅਧੀਨ ਆ, ਇੱਥੇ ਹੌਲੀ ਹੌਲੀ ਪ੍ਰਬੰਧ ਕਰ ਰਹੇ ਨੇ ਵਧੀਆ ਰਹਿਣ ਸਹਿਣ ਦਾ। ਇਹ ਰਹਿਣ ਵਾਸਤੇ ਇੱਥੇ ਮੰਜੇ ਨੇ, ਰਾਤ ਰੁਕਣ ਦਾ ਪ੍ਰਬੰਧ ਇੱਥੇ ਹੈਗਾ। ਇੱਧਰਲੇ ਪਾਸੇ ਇਤਿਹਾਸ ਵੀ ਲਿਖਿਆ ਹੋਇਆ, ਆਪਾਂ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ। ਗੁਰਦੁਆਰਾ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਯਾਦਗਾਰ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਇਤਿਹਾਸਕ ਸਥਾਨ ਹੈ। ਇਤਿਹਾਸ ਇਸ ਸਥਾਨ ਤੇ ਦਾਦੀ ਮਾਂ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਸਰਸਾ ਨਦੀ ਦੇ ਕਿਨਾਰੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਤੋਂ ਆਪਣੇ ਪਰਿਵਾਰ ਨਾਲੋਂ ਵਿਛੜ ਕੇ ਇੱਥੇ ਇੱਕ ਰਾਤ ਬੇੜੀ ਦੇ ਮਲਾਹ ਬਾਬਾ ਕੁੰਮਾ ਮਾਸ਼ਕੀ ਦੀ ਝੋਪੜੀ 'ਚ ਬਤੀਤ ਕੀਤੀ ਸੀ। ਆਪਾਂ ਇਸ ਟਾਈਮ ਖੜੇ ਹਾਂ ਜੀ ਗੁਰਦੁਆਰਾ ਸ੍ਰੀ ਕੰਗਾ ਸਾਹਿਬ, ਪਿੰਡ ਦੁਲਚੀ ਮਾਜਰਾ। ਸਰਸਾ ਕੰਢੇ ਪਰਿਵਾਰ ਵਿਛੜਨ ਤੋਂ ਬਾਅਦ Guru Gobind Singh Ji ਇੱਥੇ ਆਏ ਤੇ ਇਹ ਉਹ ਸਥਾਨ ਆ ਜਿੱਥੇ ਕਿ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ Guru Gobind Singh ਜੀਆਂ ਨੂੰ ਮਿਲ ਸਕਦੇ ਸੀ। ਫਰਕ ਕੀ ਹੋਇਆ ਕਿ ਜਦੋਂ ਇੱਥੇ Guru Gobind Singh Ji ਆਏ, ਉਹ ਇੱਕ ਰਾਤ ਰੁਕੇ, ਕਹਿੰਦੇ ਸਵੇਰੇ ਉਹ ਇੱਥੋਂ ਕੰਘੀ ਕਰਕੇ ਫਿਰ ਉਹਨਾਂ ਨੇ ਗਾਹਾਂ ਨੂੰ ਚਾਲੇ ਪਾਏ ਨੇ। ਤੇ ਉਸ ਤੋਂ ਬਾਅਦ ਫਿਰ ਦੂਸਰੇ ਦਿਨ ਜਿਹੜਾ ਹੈਗਾ ਸੀ ਉਹ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਇੱਥੋਂ ਦੀ ਲੰਘੇ। ਜੇ ਕਿਤੇ ਉਹ Guru Gobind Singh Ji ਇੱਥੇ ਖੜੇ ਹੁੰਦੇ ਤੇ ਸ਼ਾਇਦ ਹੋ ਸਕਦਾ ਸੀ ਵੀ Guru Gobind Singh ਜੀਆਂ ਨੂੰ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਮਿਲ ਸਕਦੇ ਸੀ ਆਪਸ ਵਿੱਚ ਦੀ। ਇਹ ਉਹ ਸਥਾਨ ਹੈ ਜੀ, ਪਿੰਡ ਦੁਲਚੀ ਮਾਜਰਾ। ਇਹ ਆਪਾਂ ਜਦੋਂ ਰੋਪੜ ਤੋਂ ਆਉਂਦੇ ਆ ਉਦੋਂ ਰਸਤੇ ਦੇ ਵਿੱਚ ਪੈਂਦਾ, ਗੁਰਦੁਆਰਾ ਸਾਹਿਬ ਰੋਡ ਦੇ ਉੱਤੇ ਹੈ। ਇਹ ਤੋਂ ਬਾਅਦ ਆਪਾਂ ਤੁਹਾਨੂੰ ਅੱਗੇ ਕਾਇਨੂਰ ਪਿੰਡ ਆਉਂਦਾ, ਉੱਥੇ ਲੈ ਕੇ ਚੱਲਾਂਗੇ। ਉੱਥੇ ਵੀ ਜਿਹੜਾ ਹੈਗਾ ਦੂਸਰੀ ਰਾਤ ਕੱਟੀ ਸੀ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਛੱਪੜ ਦੇ ਕਿਨਾਰੇ ਤੇ। ਇਹ ਉਹੀ ਸਥਾਨ ਆ ਜਿੱਥੇ Guru Gobind Singh ਜੀ ਨੇ ਕੰਘੀ ਕੀਤੀ ਸੀ। ਤੇ ਇਧਰਲੇ ਪਾਸੇ ਜੇ ਗੱਲ ਕਰੀਏ ਤਾਂ ਗੁਰਦੁਆਰਾ ਸਾਹਿਬ ਯਾਦਗਾਰ ਵਜੋਂ ਬਣਾ ਦਿੱਤਾ ਗਿਆ।
ਇਹ ਗੁਰਦੁਆਰਾ ਸਾਹਿਬ ਆ ਜੀ ਬਾਬਾ ਸ਼ਹੀਦ ਜੰਡੀਸਰ ਸਾਹਿਬ, ਪਿੰਡ ਕੈਨੌਰ। ਇੱਥੋਂ ਦੇ ਇਤਿਹਾਸ ਤੇ ਆਪਾਂ ਤੁਹਾਨੂੰ ਇੱਕ ਵਾਰੀ ਥੋੜਾ ਜਿਹਾ ਨਜ਼ਰ ਮਰਵਾ ਦਿੰਦੇ ਹਾਂ, ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਲਿਓ। ਦਸਮ ਪਿਤਾ ਜੀ ਨਾਲੋਂ 7 ਪੋਹ 1761 ਬਿਕਰਮੀ ਨੂੰ ਗੁਰਦੁਆਰਾ ਪਰਿਵਾਰ ਵਿਛੋੜਾ ਵੱਲੋਂ ਸਥਾਨ ਤੋਂ ਵਿਛੜ ਕੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਨਾਲ ਸੀ ਉਹਨਾਂ ਦੇ। ਉਹ ਆਪਣੇ ਜੀਵਨ ਦੀਆਂ ਆਖਰੀ 6 ਰਾਤਾਂ ਵਿੱਚੋਂ ਦੂਜੀ ਰਾਤ ਇਸ ਸਥਾਨ ਦੇ ਤਲ ਕਿਨਾਰੇ ਦਰਖਤਾਂ ਦੀ ਸੰਘਣੀ ਝਿਰੀ 'ਚ ਬਤੀਤ ਕੀਤੀ ਸੀ। ਸੋ ਇੱਥੇ ਦੂਜੀ ਰਾਤ ਕੱਟੀ ਸੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀਆਂ ਨੇ। ਬਾਕੀ ਇੱਥੇ ਪਹਿਲੀ ਰਾਤ, ਦੂਜੀ ਰਾਤ, ਤੀਜੀ, ਚੌਥੀ, ਪੰਜਵੀਂ ਤੇ ਛੇਵੀਂ ਰਾਤ, ਇਹ ਸਾਰਾ ਇਤਿਹਾਸ ਇੱਥੇ ਲਿਖਿਆ ਹੋਇਆ। ਤੁਸੀਂ ਸਕਰੀਨਸ਼ਾਟ ਲੈ ਕੇ ਜ਼ਰੂਰ ਪੜ੍ਹਿਓ ਇਹਨੂੰ। ਇਹ ਕੈਨੌਰ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ, ਜਿੱਥੇ ਦੂਜੀ ਰਾਤ ਕੱਟੀ ਸੀ ਛੱਪੜੀ ਕਿਨਾਰੇ। ਸੋ ਇਹ ਛੱਪੜੀ ਆ, ਇੱਥੇ ਹੁਣ ਵੀ ਪਾਣੀ ਖੜਾ, ਹਾਲਾਂਕਿ ਕੁਛ ਨਾ ਕੁਛ ਜਿਹੜਾ ਹੈਗਾ ਜਿਵੇਂ ਇਹਦੇ ਵਿਚਾਲ ਦੀ ਰਸਤਾ, ਇਹ ਮੈਨੂੰ ਲੱਗਦਾ ਬਾਅਦ ਚ ਬਣਾਇਆ ਗਿਆ ਹੋਣਾ। ਤੇ ਇਧਰਲੇ ਪਾਸੇ ਆ ਪੌੜੀਆਂ, ਇਹ ਵੀ ਬਾਅਦ ਚ ਬਣਾਈਆਂ ਗਈਆਂ ਨੇ। ਇੱਥੇ ਆ ਛੱਪੜੀ ਕਿਨਾਰੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੇ ਦੂਜੀ ਰਾਤ ਕੱਟੀ ਸੀ।